ਜਿੱਥੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਉੱਥੇ ਹੀ ਸ਼ਰਦਾਈਆਂ ਦੇ ਜਿਹੜੇ ਸਟਾਲ ਲੱਗੇ ਦੇ ਆ ਸ਼ਹਿਰ ਦੇ ਵਿੱਚ, ਔਰ ਬਟਾਲਾ ਦੇ ਵਿੱਚ ਇੱਕ ਬਾਬਾ ਜੀ ਨੇ ਮਸ਼ੀਨ ਹੀ ਤਿਆਰ ਕਰਤੀ ਸ਼ਰਦਾਈ ਦੀ। ਤੁਸੀਂ ਦੇਖ ਸਕਦੇ ਜੇ, ਇਹ ਮਸ਼ੀਨ ਜਿਹੜੀ ਹੈ ਸ਼ਰਦਾਈ ਦੀ ਹੈ, ਇੱਥੇ ਸ਼ਰਦਾਈ ਤਿਆਰ ਹੁੰਦੀ ਹੈ। ਜਿੱਥੇ ਰਗੜਾ ਲਾਉਂਦੇ ਸੀ, ਉੱਥੇ ਹੀ ਬਾਬਾ ਜੀ ਨੇ ਮਸ਼ੀਨ ਦੀ ਤਿਆਰ ਜਿਹੜੀ ਮਸ਼ੀਨ ਹੈ ਤਿਆਰ ਕਰ ਦਿੱਤੀ ਆ, ਕਿਉਂਕਿ ਉਹਨਾਂ ਦਾ ਕੰਮ ਜਿਹੜਾ ਮਸ਼ੀਨਾਂ ਦਾ ਹੀ ਕੰਮ ਸੀ, ਪਰ ਉਹਨਾਂ ਨੇ ਆਪਣਾ ਦਿਮਾਗ ਲਾ ਕੇ ਤੇ ਜਿਹੜੀ ਤਿਆਰ ਕਰ ਦਿੱਤੀ। ਆਪਾਂ ਗੱਲ ਵੀ ਕਰਦੇ ਹਾਂ।
ਨਾਮ ਦੱਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਰਿਸ਼ਪਾਲ ਸਿੰਘ। ਇਹ ਦਿਮਾਗ 'ਚ ਇਦਾਂ ਖਿਆਲ ਆਇਆ ਸੀਗਾ ਵੀ ਜਦੋਂ ਉੱਥੋਂ ਫੌਜਾਂ ਸੱਦੀਆਂ ਸੀ, ਦਸ ਬੰਦੇ ਸੱਦੇ ਸੀ ਤੇ ਦਸਾਂ ਕੋ ਵੀ ਨਹੀਂ ਫਿਰ ਖੇਡ ਬਣਦੀ ਪੂਰੀ, ਬੰਦੇ ਥੱਕ ਜਾਂਦੇ, ਗਰਮੀ ਬੜੀ ਸੀ ਤੇ ਉਦੋਂ ਫਿਰ ਨਹੀਂ ਗੱਲ ਬਣੀ ਪੂਰੀ। ਨਹੀਂ ਬਣੀ ਬੁਣੀ ਨਹੀਂ ਵੇਖੀ, ਬਣੀ ਦਾ ਹੀ ਆਪ ਨੂੰ ਇਹੋ ਜਿਹੀ ਚੀਜ਼ਾਂ ਅੰਦਰ ਬਣਾ ਲਈਦੀਆਂ, ਕਿਉਂਕਿ ਖਰਾਦਾਂ ਦਾ ਕੰਮ ਪਹਿਲਾਂ ਕਰੀਦਾ ਸੀ, ਕਿਉਂਕਿ ਇੰਡਸਟਰੀਲਿਸਟ ਨਾਲ ਜੁੜੇ ਬੰਦੇ ਆ। ਕਈ ਇਹੋ ਜਿਹੀਆਂ ਚੀਜ਼ਾਂ ਮਸ਼ੀਨਾਂ ਜਿਹੜੀਆਂ ਆਪ ਹੀ ਬੰਦਾ ਤਿਆਰ ਕਰਦਾ, ਮੁੜ ਕੇ ਮੈਨੂਫੈਕਚਰਿੰਗ ਕਰ ਲੈਂਦਾ। ਹੁਣ ਜਦੋਂ ਵੀ ਇਹਨੂੰ ਗਾੜੀ ਮਸ਼ੀਨ ਨੂੰ ਬਣਾਵਾਂਗੇ ਤੇ ਇਹਦਾ 'ਚ ਜਿਹੜਾ ਵਾਧਾ ਘਾਟਾ ਲੋਹਾ ਲੱਗਾ ਉਹਨੂੰ ਘੱਟ ਕਰ ਦਾਂਗੇ, ਫਿਰ ਪੂਰੀ ਟੈਕਨੀਕਲ ਨਾਲ ਜੋ ਵੀ ਤੀਰ ਤਿਆਰ ਹੋਏਗੀ ਉਹ ਬਣ ਜਾਏਗੀ। ਇਹ ਇੱਕ ਘੰਟੇ 'ਚ ਦਸਾਂ ਬੰਦਿਆਂ ਦਾ ਕੰਮ ਕਰੇਗੀ, ਕਿਉਂਕਿ ਇਹਨੇ ਸੌ ਬੰਦੇ ਦਾ ਮਾਲ ਇਕੱਠਾ ਹੀ ਪੈ ਜਾਣਾ ਇਹਦੇ 'ਚ।
ਤੇ ਜਿਹੜਾ
ਦੋ ਘੰਟਿਆਂ 'ਚ ਕਰੀ ਜਾਣਾ, ਬੰਦੇ ਵੀ ਘੱਟ ਜਾਣੇ ਆ ਤੇ ਮੰਨ ਲੈ ਕਿ ਰਗੜਾ ਵੀ ਜ਼ਿਆਦਾ ਲੱਗੇਗਾ ਤੇ ਬਣੇਗਾ ਵੀ ਜ਼ਿਆਦਾ।
ਤੇ ਹੁਣ
ਤੇ ਹਾਂਜੀ, ਪੀਣ ਆਉਂਦੇ ਨੇ ਆਪਣੇ ਸੱਜਣ ਬੇਲੀ ਜਿਨ੍ਹਾਂ ਨੂੰ ਪਹਿਚਾਣ ਹੈ, ਉਹ ਤੇ ਆਉਂਦੇ ਨੇ ਤੇ ਫਿਰ ਆ ਕੇ ਪੀ ਕੇ ਜਾਂਦੇ ਨੇ। ਵੈਸੇ ਤੇ ਗਰਮੀਆਂ ਦੇ ਵਿੱਚ ਹੀ ਪੀ ਕੇ ਭਲਵਾਨ ਜਿਹੜੇ ਨੇ ਮਿੱਟੀ ਨਾਲ ਕਿਉਂ ਘੋਲਦੇ ਨੇ? ਭਲਵਾਨ ਇਹਨੂੰ ਪੀਂਦੇ ਹੀ ਪਹਿਲਾਂ ਖੁੱਲੀ, ਫਿਰ ਜਾ ਕੇ ਮਿੱਟੀ ਨਾਲ ਘੋਲਦੇ ਸੀ ਤੇ ਫਿਰ ਜਾ ਕੇ ਉਹਨਾਂ ਦਾ ਜੋਸ਼ ਤੇ ਹੋਸ਼ ਟਿਕਾਣੇ ਹੁੰਦਾ। ਆਪਾਂ ਪੀ ਜਾਂਦੇ ਆ ਕੋਲਡ ਡਰਿੰਕ ਵਗੈਰਾ, ਇੱਕ ਹੋਰ ਹੀ ਡਰਿੰਕ ਦੀ ਭੇਜ ਛੜੀ ਇੱਥੇ, ਹੋਰ ਇਹ ਭੇਜ ਛੜੇ ਸਾਡੇ ਨਿਆਣਿਆਂ ਨੂੰ ਬਿਮਾਰੀ ਲਾਤੀ ਵੱਖਰੀ ਜੀ ਕਰਕੇ। ਇਹ ਰਗੜਨ ਖੁਣੋਂ ਲੋਕੀ ਨਹੀਂ ਪੀਂਦੇ। ਜੇ ਕੋਈ ਲ- ਰਗੜਨ ਦੀ ਹਿੰਮਤ ਕਰੇ, ਇਹਦੇ ਵਰਗੀ ਤੇ ਚੀਜ਼ ਹੀ ਕੋਈ ਨਹੀਂ। ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਲੋਕਾਂ ਆਪਾਂ ਨੂੰ ਕੀ ਕਰਦੇ ਆ, ਸਸਤਾ ਕੰਮ ਰੱਖਿਆ, ਉਥੋਂ ਕੋਲਡ ਡਰਿੰਕ ਲਿਆਓ ਤੇ ਆਏ ਗਏ ਨੂੰ ਪਿਆਈ ਜਾਓ। ਜੇ ਇਹਦੇ ਤੇ ਦੋ ਕਿਲੋ ਰਸਤ ਰਗੜੀ ਹੋਏ ਤੇ ਪੰਜ ਸੱਤ ਸੌ ਬੰਦਾ ਤਾਂ ਉਦਾਂ ਹੀ ਰੱਜ ਜਾਂਦਾ।
ਮਤਲਬ ਇੱਕ
ਸਗਾਤ ਵੀ ਹੋ ਜਾਂਦੀ ਆ। ਨਵਾਂ ਕੰਮ ਹੈ, ਜੋ ਵਾਕਈ ਨਿਹੰਗ ਸਿੰਘ ਕਰਦੇ ਸੀ, ਉਹ ਕਰਨਾ ਚਾਹੀਦਾ।
ਹੁਣ ਤੁਹਾਨੂੰ ਇਹਦੇ ਆਰਡਰ ਊਡਰ ਵੀ ਆਉਂਦੇ ਪਏ ਫਿਰ ਕਿੱਦਾਂ ਮਸ਼ੀਨ?
ਆਰਡਰ ਇੱਕ ਬੰਦੇ ਪੁੱਛਣ ਦੇ ਮਹਿਤੇ ਤੋਂ ਵੀ ਸਾਨੂੰ ਬਣਾ ਕੇ ਦਿਓ। ਭਾਈ ਆ ਕੇ ਬਣਾ ਕੇ ਦਵਾਂਗੇ, ਪਹਿਲਾਂ ਸਾਨੂੰ ਆ ਕੁੰਡੇ ਨਹੀਂ ਮਿਲਣ ਦੇ, ਕੁੰਡਿਆਂ ਦਾ ਆਰਡਰ ਕੀਤਾ ਕਿਸੇ ਨੂੰ, ਕੁੰਡਾ ਹੀ ਬੜੇ ਮਹਿੰਗੇ ਦਿੰਦੇ ਨੇ।
ਖਾਸ ਹੈ ਇੱਕ ਕੁੰਡਾ ਵੀ?
ਹਾਂਜੀ ਹਾਂਜੀ, ਕੁੰਡੇ ਉੱਥੇ ਬਣਦੇ ਜੇ ਆਪਣੇ ਸੰਗਰੂਰ ਵਿੱਚ, ਪਚੱਤਰ ਸੌ ਰੁਪਏ ਦਾ ਇੱਕ ਕੁੰਡਾ ਆਉਣਾ।
ਤਿਆਰ ਕੀਤੀ ਆ ਤੇ ਇਹਨਾਂ ਕੋਲ ਜਿਹੜੇ ਆ ਮਸ਼ੀਨ ਦੇ ਹੋਰ ਵੀ ਆਰਡਰ ਆਏ ਆ ਜਿਹੜੇ ਨੇ। ਮੈਂ ਬਟਾਲਾ ਤੋਂ ਵਿੱਕੀ ਮਲਿਕ।